ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰੇ। ਤੇ ਆਹ ਆਪਣੀ ਸੁਪਰ 212 ਦੀ ਫੱਕ ਆ। ਤੇ ਇਹ ਸਾਰੇ ਬੰਦੇ ਕਹਿ ਰਹੇ ਆ ਵੀ ਹਜੇ ਛੋਟੀ ਆ, ਇਹ 10 ਤਰੀਕ ਨੂੰ ਫੱਕ ਲਾਈ ਹੋਈ ਆ ਆਪਣੀ। ਤੇ ਆਪਣੇ 7 ਤੇ 6, 14 ਤਰੀਕ ਨੂੰ ਆਪਾਂ ਫੱਕ ਲਾਉਣੀ ਆ ਇਹ। ਦੇਖੋ ਸਾਰੇ ਬਾਈ ਵੀ ਫੱਕ ਆਪਣੀ ਲਾਉਣ ਯੋਗ ਹੈਗੀ ਆ। ਤੇ ਬਾਕੀ ਹਜੇ 6-7 ਦਿਨ ਪਏ ਆ। ਜੇ ਕਿਸੇ ਵੀਰ ਨੂੰ ਪਤਾ ਵੀ ਕੋਈ ਦਵਾਈ ਬੂਟੀ ਮਾੜੀ ਆ ਪੀਲਕੀ ਜਿਹੜੀ, ਯੂਰੀਆ ਤਾਂ ਪਾਤੀ, ਮੈਗਨੀਸ਼ੀਅਮ ਵੀ ਪਾਇਆ ਸੀ, ਜਿਹੜੀ ਪੀਲਕੀ ਜਿਹੀ ਜੇ ਕੋਈ ਸਪਰੇਅ ਸਪਰੂ ਦਵਾਈ ਨਾਲ ਕੰਮ ਕਰਦੀ ਹੈ, ਕਿਸੇ ਵੀਰ ਨੂੰ ਪਤਾ ਗਾ ਤਾਂ ਜ਼ਰੂਰ ਦੱਸਿਓ ਕਮੈਂਟਾਂ 'ਚ। ਬਾਕੀ ਆਪਣੀ ਫੱਕ ਦੱਸੋ ਕਿਵੇਂ ਆ। ਤੇ ਇੱਕ ਆਹ ਹੁਣ ਪਤਾ ਨਹੀਂ ਗਰਮੀ ਦੇ ਕਾਰਨ ਕਣੀਆਂ ਜਿਹੀਆਂ ਤੋਂ ਪਹਿਲਾਂ ਤਾਂ ਸਹੀ ਸੀਗੀ, ਆ ਡਬਕਾਂ ਹੀ ਪੈ ਗਈਆਂ ਦੋ ਤਿੰਨ। ਪਤਾ ਨਹੀਂ ਤਾਂ ਪਾਣੀ ਪੂਣੀ ਰੁੜਦਾ, ਪਤਾ ਨਹੀਂ ਕੀ ਗੱਲ ਆ। ਤੁਸੀਂ ਦੇਖੋ, ਆਹ ਡਬਕਾਂ ਜਿਹੀਆਂ ਪੈਣ ਦਾ ਕੀ ਕਾਰਨ ਹੋ ਸਕਦਾ ਗਾ। ਆਹ ਦੇਖੋ, ਉੱਚੀ ਨੀਵੀਂ ਹੋਈ ਪਈ ਨਾ ਫੱਕ, ਇੱਕ ਸਾਰ ਨਹੀਂ ਕਿਆਰੀ ਐ, ਉੱਚੀ ਨੀਵੀਂ ਆ। ਮੈਂ ਇੱਥੋਂ ਉੱਚੀ ਆ, ਉੱਥੋਂ ਉੱਚੀ ਆ। ਅਸਲ ਕੁਛ ਹਨੇਰੀ ਦੇ ਨਾਲ ਇਹਦੇ ਪੱਤੇ ਪਾੜਤੇ ਸੀਗੇ, ਉਹਦੇ ਕਾਰਨ ਵੀ ਥੋੜ੍ਹੀ ਜਿਹੀ ਵੱਧ ਹੋ ਗਈ ਸੀ। ਦੇਖੋ ਜੀ।